ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਦੇ ਉੱਪਰ ਦੁਬਾਰਾ ਫੇਰ ਐਨਐਸਏ ਲਾਉਣ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕਸੂਤੀ ਸਥਿਤੀ 'ਚ ਫਸਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜੀ ਸਖਤੀ ਦੇ ਨਾਲ ਸਾਰਾ ਰਿਕਾਰਡ ਮੰਗਾਇਆ ਕਿ ਸਾਨੂੰ ਦੱਸੋ ਕਿਹੜੇ ਤਰੀਕੇ ਨਾਲ, ਕਿਹੜੇ ਨਿਯਮਾਂ ਨਾਲ ਤੁਸੀਂ ਦੁਬਾਰਾ ਅੰਮ੍ਰਿਤਪਾਲ ਦੇ ਉੱਪਰ ਐਨਐਸਏ ਹੋਰ ਵਧਾਇਆ, ਔਰ ਤਿੰਨ ਅਕਤੂਬਰ ਤੱਕ ਦਾ ਟਾਈਮ ਦਿੱਤਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਕਿ ਸਾਨੂੰ ਇਹ ਦੱਸੋ, ਇੱਕ ਵਾਰੀ ਤਾਂ ਤੁਸੀਂ ਐਨਐਸਏ ਲਾਤਾ, ਪਰ ਦੁਬਾਰਾ ਫੇਰ ਤੁਸੀਂ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਤੇ ਐਨਐਸਏ ਵਧਾਇਆ ਕਿਉਂ, ਕਿਹੜੇ ਨਿਯਮਾਂ ਤਹਿਤ? ਕਿਉਂਕਿ ਹਾਈ ਕੋਰਟ ਦੇ ਵਿੱਚ ਇਹ ਕੇਸ ਗਿਆ ਹੋਇਆ ਵੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੇ ਉੱਪਰ ਦੁਬਾਰਾ ਐਨਐਸਏ ਜਿਹੜਾ ਇਹਨਾਂ ਨੇ ਵਧਾਇਆ, ਉਹਨਾਂ ਨੂੰ ਦੁਬਾਰਾ ਹੋਰ ਲੰਬਾ ਟਾਈਮ ਜੇਲ੍ਹ 'ਚ ਰੱਖਣ ਦੀ ਜਿਹੜੀ ਸਕੀਮ ਜਾਂ ਜਿਹੜੀ ਯੋਜਨਾ ਤਿਆਰ ਕੀਤੀ ਹੈ ਵੀ ਉਹਦੇ ਵਿੱਚ ਦਮ ਨਹੀਂ ਹੈਗਾ, ਉਹ ਬਿਲਕੁਲ ਝੂਠੀ ਹੈ। ਇਹ ਦਾਅਵਾ ਕੇਸ ਕਰਨ ਵਾਲਿਆਂ ਨੇ, ਹਾਈ ਕੋਰਟ 'ਚ ਰਿਟ ਪਟੀਸ਼ਨ ਪਾਉਣ ਵਾਲਿਆਂ ਨੇ ਕੀਤਾ। ਤਾਂ ਹਾਈ ਕੋਰਟ ਨੇ ਉਹ ਕੇਸ ਸੁਣਿਆ, ਤਾਂ ਹਾਈ ਕੋਰਟ ਨੇ ਉਹ ਕੇਸ ਸੁਣ ਕੇ ਤੇ ਹੁਣ ਪਹਿਲਾਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਰਿਕਾਰਡ ਮੰਗਿਆ ਸੀ, ਕਿਉਂਕਿ ਦੋਵਾਂ ਦੀ ਸਹਿਮਤੀ ਨਾਲ ਐਨਐਸਏ ਵਧਾਇਆ ਗਿਆ। ਤਾਂ ਉਹ ਰਿਕਾਰਡ ਹੁਣ ਜਦੋਂ ਇਹਨਾਂ ਨੇ ਉੱਥੇ ਪੇਸ਼ ਕੀਤਾ ਤਾਂ ਅਦਾਲਤ ਨੂੰ ਕਿਤੇ ਨਾ ਕਿਤੇ ਇੰਜ ਲੱਗਾ ਵੀ ਇਹ ਰਿਕਾਰਡ ਪੂਰਾ ਨਹੀਂਗਾ, ਇਹ ਪੂਰੀ ਜਾਣਕਾਰੀ ਨਹੀਂਗੀ। ਤਾਂ ਫਿਰ ਅੱਜ ਅਦਾਲਤ ਨੇ ਸਖਤੀ ਦੇ ਨਾਲ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਇਹ ਹੁਕਮ ਜਾਰੀ ਕੀਤੇ ਨੇ ਕਿ ਪੂਰਾ ਰਿਕਾਰਡ ਸਬੂਤਾਂ ਸਹਿਤ ਇੱਥੇ ਰੱਖੋ ਲਿਆ ਕੇ, ਬਈ ਕਿਹੜੇ ਨਿਯਮਾਂ ਨਾਲ ਤੇ ਕਿਵੇਂ ਤੁਸੀਂ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੇ ਉੱਪਰ ਹੋਰ ਲੰਬਾ ਟਾਈਮ ਜੇਲ੍ਹ 'ਚ ਰੱਖਣ ਦੇ ਲਈ ਐਨਐਸਏ ਵਧਾਇਆ। ਹੁਣ ਵੇਖਣਾ ਇਹ ਹੋਏਗਾ ਕਿ ਭਗਵੰਤ ਮਾਨ ਸਰਕਾਰ ਤੇ ਕੇਂਦਰ ਦੀ ਮੋਦੀ ਸਰਕਾਰ ਕਿਹੜੀਆਂ ਦਲੀਲਾਂ ਜਾਂ ਕਿਹੜੇ ਸਬੂਤ ਲੈ ਕੇ ਜਾਂਦੀ ਹੈ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ। ਕੀ ਅਦਾਲਤ ਉਹਨਾਂ ਸਬੂਤਾਂ ਨੂੰ ਮੰਨੇਗੀ ਜਾਂ ਅਦਾਲਤ ਝਾੜ ਪਾ ਕੇ ਕੋਈ ਨਵਾਂ ਫੈਸਲਾ ਦੇਵੇਗੀ? ਜਿਹੜੇ ਕੇਸ ਪਾਉਣ ਵਾਲੇ ਨੇ ਅੰਮ੍ਰਿਤਪਾਲ ਦੇ ਸਾਥੀ, ਉਹਨਾਂ ਦੇ ਵਕੀਲ, ਉਹਨਾਂ ਨੂੰ ਇਹ ਉਮੀਦ ਹੈ ਕਿ ਹਾਈ ਕੋਰਟ ਇਹ ਹੁਕਮ ਦੇਵੇਗੀ ਕਿ ਐਨਐਸਏ ਗਲਤ ਤਰੀਕੇ ਨਾਲ ਵਧਾਇਆ ਗਿਆ, ਤੇ ਉਹਨਾਂ ਨੂੰ ਇਹ ਉਮੀਦ ਹੈ ਕਿ ਹਾਈ ਕੋਰਟ ਅੰਮ੍ਰਿਤਪਾਲ ਨੂੰ ਛੱਡਣ ਦੀ, ਜੇਲ੍ਹ ਚੋਂ ਕੱਢਣ ਦੀ ਮਤਲਬ ਜਿਹੜਾ ਫੈਸਲਾ ਉਹ ਜਾਰੀ ਕਰੇਗੀ। ਹੁਣ ਵੇਖਣਾ ਹਾਈ ਕੋਰਟ ਦੇ ਫੈਸਲੇ ਵੱਲ ਹੈ ਕਿ ਹਾਈ ਕੋਰਟ ਸੱਚਮੁੱਚ ਅੰਮ੍ਰਿਤਪਾਲ ਨੂੰ ਛੱਡਦੀ ਹੈ ਜਾਂ ਫਿਰ ਜੇਲ੍ਹ 'ਚ ਰੱਖਣ ਦਾ ਹੁਕਮ ਦਿੰਦੀ ਹੈ। ਹਾਈ ਕੋਰਟ ਅੰਮ੍ਰਿਤਪਾਲ ਤੇ ਐਨਐਸਏ ਵਧਾਉਣ ਦੇ ਨਾਲ ਸਹਿਮਤ ਹੈ ਜਾਂ ਨਹੀਂ ਸਹਿਮਤ, ਇਹ ਆਉਣ ਵਾਲੇ ਦਿਨ ਦੱਸਣਗੇ। ਫਿਲਹਾਲ ਕਸੂਤਾ ਜਿਹਾ ਮਾਮਲਾ ਇਸ ਤਰ੍ਹਾਂ ਬਣ ਗਿਆ ਦੋਵਾਂ ਸਰਕਾਰਾਂ ਲਈ ਵੀ ਜਦੋਂ ਹੁਣ ਪੂਰਾ ਰਿਕਾਰਡ ਪੇਸ਼ ਕਰਨਾ ਪੈ ਰਿਹਾ ਤਾਂ ਉਹਦੇ 'ਚ ਕਈ ਚੀਜ਼ਾਂ ਐਸੀਆਂ ਵੀ ਹੋ ਸਕਦੀਆਂ ਨੇ ਜਿਹੜੀਆਂ ਅਦਾਲਤ ਨੂੰ ਗਲਤ ਲੱਗ ਸਕਦੀਆਂ ਨੇ। ਅਗਲੀ ਗੱਲ, ਅੰਮ੍ਰਿਤਪਾਲ ਸਿੰਘ ਜਦੋਂ ਦਾ ਡਿਬਰੂਗੜ੍ਹ ਜੇਲ੍ਹ 'ਚ ਗਿਆ ਉਦੋਂ ਤੋਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਠੀਆਂ ਨੇ। ਅੰਮ੍ਰਿਤਪਾਲ ਹੋਰਾਂ ਨੇ ਡਿਬਰੂਗੜ੍ਹ ਜੇਲ੍ਹ 'ਚੋਂ ਚੋਣ ਲੜੀ। ਜਦੋਂ ਉਹ ਐਮਪੀ ਦੀ ਚੋਣ ਲੜਨ ਲਈ ਖੜੇ ਤਾਂ ਉਦੋਂ ਬਹੁਤ ਵੱਡੀ ਚਰਚਾ ਭਖੀ, ਕਿਉਂਕਿ ਅੰਮ੍ਰਿਤਪਾਲ ਹੋਰੀ ਜਦੋਂ ਜੇਲ੍ਹ 'ਚੋਂ ਬਾਹਰ ਸੀ ਤਾਂ ਉਹ ਕਹਿੰਦੇ ਹੁੰਦੇ ਸੀ ਅਸੀਂ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਇੱਥੋਂ ਦੇ ਕਾਨੂੰਨ ਨੂੰ ਨਹੀਂ ਮੰਨਦੇ, ਇੱਥੋਂ ਦੀ ਪਾਰਲੀਮੈਂਟ ਨੂੰ ਨਹੀਂ ਮੰਨਦੇ। ਤੇ ਜਦੋਂ ਐਮਪੀ ਦੀ ਚੋਣ ਲੜਨੀ ਸੀ ਤਾਂ ਉਹਨਾਂ ਨੇ ਸੰਵਿਧਾਨ ਤੇ ਕਾਨੂੰਨ ਨੂੰ ਮੁੱਖ ਰੱਖ ਕੇ ਕਾਗਜ਼ ਭਰੇ ਤੇ ਫਿਰ ਪਾਰਲੀਮੈਂਟ 'ਚ ਜਾ ਕੇ ਸੰਵਿਧਾਨ ਤੇ ਹੱਥ ਰੱਖ ਕੇ ਸੰਵਿਧਾਨ ਦੀ ਸਹੁੰ ਚੁੱਕੀ ਤੇ ਸਹੁੰ ਵੀ ਚੁੱਕੀ ਦੇਸ਼ ਦੀ ਏਕਤਾ ਤੇ ਅਖੰਡਤਾ ਬਰਕਰਾਰ ਰੱਖਣ ਦੀ, ਮਤਲਬ ਦੇਸ਼ ਨੂੰ ਇੱਕੋ ਰੱਖਣ ਦੀ। ਤਾਂ ਇਹਦੇ ਉੱਪਰ ਬਹੁਤ ਸਾਰੇ ਸਵਾਲ ਵਿਰੋਧੀਆਂ ਨੇ, ਆਲੋਚਕਾਂ ਨੇ ਖੜੇ ਕੀਤੇ ਵੀ ਜੇਕਰ ਉਹ ਪਹਿਲਾਂ ਇੰਜ ਕਹਿੰਦੇ ਸੀ ਕਿ ਮੈਂ ਨਹੀਂ ਮੰਨਦਾ, ਤਾਂ ਫਿਰ ਇੱਕ ਐਮਪੀ ਦੀ ਕੁਰਸੀ ਪਿੱਛੇ ਇਹ ਸਾਰਾ ਕੁਝ ਬਦਲ ਦੇਣਾ ਠੀਕ ਨਹੀਂ ਸੀ। ਜਿਹੜਾ ਇੱਕ ਬੰਦੀ ਸਿੰਘ ਗੁਰਦੀਪ ਸਿੰਘ ਖੈੜਾ ਬਾਹਰ ਆਇਆ ਜੇਲ੍ਹ ਚੋਂ, ਉਹਨੇ ਤਾਂ ਇੱਕ ਦਿਨ ਸਟੇਜ ਤੇ ਇੱਥੋਂ ਤੱਕ ਬੋਲ ਦਿੱਤਾ ਸੀ ਕਿ ਗੱਲਾਂ ਕਰਦੇ ਸੀ ਸਿਰ ਦੇਣ ਦੀਆਂ ਤੇ ਸਿਰ ਦਿੱਤਾ ਆ ਕੇ ਚਾਰ ਲੱਤਾਂ ਵਾਲੀ ਐਮਪੀ ਦੀ ਕੁਰਸੀ 'ਚ। ਐਡੀ ਵੱਡੀ ਗੱਲ ਉਹਨਾਂ ਨੇ ਬੋਲ ਦਿੱਤੀ ਸੀ। ਤਾਂ ਅੰਮ੍ਰਿਤਪਾਲ ਦੇ ਉੱਪਰ ਅਕਾਲੀ, ਕਾਂਗਰਸ ਹੋਰਾਂ ਨੇ ਤਰ੍ਹਾਂ ਤਰ੍ਹਾਂ ਦੇ ਸਵਾਲ ਉਠਾਏ ਬਾਅਦ ਦੇ ਵਿੱਚ। ਉਹ ਸਵਾਲ ਤੁਹਾਨੂੰ ਕਿੰਨੇ ਕੁ ਵਾਜਬ ਲੱਗਦੇ ਨੇ, ਤੁਸੀਂ ਆਪਣਾ ਕਮੈਂਟ ਲਿਖਿਓ। ਤਾਂ ਉਸ ਤੋਂ ਬਾਅਦ ਇਹ ਮੰਗ ਵੀ ਉੱਠਦੀ ਰਹੀ ਹੈ ਕਿ ਅੰਮ੍ਰਿਤਪਾਲ ਜਦੋਂ ਹੁਣ ਇੰਨੀ ਵੱਡੀ ਲੀਡ ਦੇ ਨਾਲ ਲੋਕਾਂ ਨੇ ਐਮਪੀ ਜਿਤਾਇਆ ਤਾਂ ਫਿਰ ਸਰਕਾਰ ਉਹਨੂੰ ਜੇਲ੍ਹ ਚੋਂ ਬਾਹਰ ਕਿਉਂ ਨਹੀਂ ਕੱਢ ਰਹੀ, ਫਿਰ ਉਹਨੂੰ ਅੰਦਰ ਕਿਉਂ ਰੱਖਿਆ ਜਾ ਰਿਹਾ, ਉਹਨੂੰ ਪਾਰਲੀਮੈਂਟ 'ਚ ਸ਼ਾਮਲ ਕਿਉਂ ਨਹੀਂ ਹੋਣ ਦਿੱਤਾ ਜਾ ਰਿਹਾ। ਤਾਂ ਇਸ ਸਾਰੇ ਕੁਝ ਦੇ ਦਰਮਿਆਨ ਹੁਣ ਜਿਮਣੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਉਹਨਾਂ 'ਚ ਅੰਮ੍ਰਿਤਪਾਲ ਸਿੰਘ ਤੇ ਜਿਹੜੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ ਨੇ ਐਮਪੀ, ਉਹਨਾਂ ਨੇ ਰਲ ਕੇ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੂੰ ਗਿੱਦੜਬਾਹਾ ਦੇ ਵਿੱਚੋਂ ਐਮਐਲਏ ਦੀ ਜਿਮਣੀ ਚੋਣ ਦੇ ਲਈ ਖੜਾ ਕਰ ਦਿੱਤਾ। ਹੁਣ ਵੇਖਣਾ ਇਹ ਹੋਏਗਾ ਕਿ ਕੀ ਅੰਮ੍ਰਿਤਪਾਲ ਵਾਂਗ ਹੀ ਲੋਕ ਮਨਦੀਪ ਸਿੱਧੂ ਨੂੰ, ਦੀਪ ਦੀਪ ਸਿੱਧੂ ਦੇ ਭਰਾ ਨੂੰ ਜਿਤਾਉਂਦੇ ਨੇ ਜਾਂ ਹਰਾਉਂਦੇ ਨੇ, ਇਹ ਵੇਖਣਾ ਅਜੇ ਬਾਕੀ ਹੈ। ਦੂਜੇ ਪਾਸੇ ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਦੀ ਮਾਤਾ ਨੇ ਕਹਿ ਦਿੱਤਾ ਸੀ ਕਿ ਦੇਖੋ ਅੰਮ੍ਰਿਤਪਾਲ ਨੂੰ ਹੁਣ ਕਿਉਂ ਜੇਲ੍ਹ 'ਚ ਰੱਖਿਆ, ਹੁਣ ਤਾਂ ਉਹ ਸੰਵਿਧਾਨ ਨੂੰ ਵੀ ਮੰਨਣ ਲੱਗ ਪਿਆ, ਹੁਣ ਤਾਂ ਉਹਨੇ ਸੰਵਿਧਾਨ ਦੀ ਸਹੁੰ ਵੀ ਖਾ ਲਈ ਹੈ, ਹੁਣ ਉਹਨੂੰ ਅੱਤਵਾਦੀ ਜਾਂ ਵੱਖਵਾਦੀ ਕਹਿਣਾ ਬਿਲਕੁਲ ਗਲਤ ਹੈ। ਤਾਂ ਉਹਦੇ ਉੱਪਰ ਫਿਰ ਇੱਕ ਚਿੱਠੀ ਦੱਸੀ ਜਾ ਰਹੀ ਸੀ ਕਿ ਅੰਮ੍ਰਿਤਪਾਲ ਨੇ ਜੇਲ੍ਹ ਤੋਂ ਲਿਖਿਆ ਕਿ ਜੇਕਰ ਮੇਰੀ ਮਾਂ ਇਸ ਤਰ੍ਹਾਂ ਬਿਆਨ ਦੇਵੇਗੀ ਤਾਂ ਮੈਨੂੰ ਬਹੁਤ ਤਕਲੀਫ ਹੋਵੇਗੀ, ਮੈਨੂੰ ਕੌਮ ਪਿਆਰੀ ਹੈ, ਪੰਥ ਪਿਆਰਾ ਹੈ, ਪਰਿਵਾਰ ਪਿਆਰਾ ਨਹੀਂ ਹੈ।
ਇਸ ਤਰ੍ਹਾਂ ਦੀਆਂ ਗੱਲਾਂ ਅੰਮ੍ਰਿਤਪਾਲ ਦੀਆਂ ਜੇਲ੍ਹ ਚੋਂ ਸਾਹਮਣੇ ਆਈਆਂ ਸੀ। ਹਾਲਾਂਕਿ ਇਹਦੇ ਉੱਪਰ ਵੀ ਇੱਕ ਵਿਵਾਦ ਭਖਿਆ ਰਿਹਾ ਕਿ ਉਹ ਜਿਹੜੀ ਸੋਸ਼ਲ ਮੀਡੀਆ ਤੇ ਇਹ ਲਿਖਤੀ ਮੈਟਰ ਆਇਆ ਸੀ, ਤਾਂ ਇਹ ਵਿਵਾਦ ਭਖਿਆ ਸੀਗਾ ਵੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਹ ਲਿਖਤੀ ਮੈਟਰ ਕਿਵੇਂ ਭੇਜ ਸਕਦਾ ਹੈ, ਜੇਲ੍ਹ ਦੇ ਵਿੱਚ ਤਾਂ ਉਹਨਾਂ ਨੂੰ ਫੋਨ ਨਹੀਂ ਦਿੱਤੇ ਜਾਂਦੇ, ਤਾਂ ਫਿਰ ਇਹ ਲਿਖਤੀ ਮੈਟਰ ਅੰਮ੍ਰਿਤਪਾਲ ਦੇ ਨਾਂ ਤੇ ਕਿਸੇ ਹੋਰ ਨੇ ਪਾਇਆ ਹੋ ਸਕਦਾ ਹੈ। ਇਹ ਵੀ ਚਰਚਾ ਚੱਲਦੀ ਰਹੀ ਹੈ। ਪਰ ਫਿਲਹਾਲ ਅੰਮ੍ਰਿਤਪਾਲ ਹੋਰਾਂ ਤੇ ਐਨਐਸਏ ਵਧਾਉਣ ਦਾ ਕੇਸ ਜਿਹੜਾ ਉਹ ਹਾਈ ਕੋਰਟ 'ਚ ਚੱਲ ਰਿਹਾ, ਹਾਈ ਕੋਰਟ 'ਚ ਸੁਣਵਾਈ ਹੋ ਰਹੀ ਹੈ ਤੇ ਹਾਈ ਕੋਰਟ ਨੇ ਪਹਿਲਾਂ ਵੀ ਤੇ ਅੱਜ ਦੁਬਾਰਾ ਫਿਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਨੋਟਿਸ ਕੱਢੇ ਨੇ ਵੀ ਦੇਖੋ, ਤਿੰਨ ਅਕਤੂਬਰ ਤੱਕ ਜਵਾਬ ਦਿਓ, ਸਾਰਾ ਰਿਕਾਰਡ ਇੱਥੇ ਪੇਸ਼ ਕਰੋ ਵੀ ਕਿਹੜੇ ਨਿਯਮਾਂ ਨਾਲ ਔਰ ਕਿਹੜੇ ਸਬੂਤਾਂ ਦੇ ਹਵਾਲਿਆਂ ਨਾਲ ਤੁਸੀਂ ਦੁਬਾਰਾ ਫਿਰ ਅੰਮ੍ਰਿਤਪਾਲ ਹੋਰਾਂ ਦੇ ਉੱਪਰ ਐਨਐਸਏ ਲਾਇਆ ਹੈ। ਔਰ ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਇੱਕ ਫਿਲਮੀ ਐਕਟਰ ਵੀ ਹੈ ਦਲਜੀਤ ਕਲਸੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਹਾਈ ਕੋਰਟ 'ਚ ਪਹੁੰਚ ਕੀਤੀ ਹੋਈ ਹੈ ਕਿ ਦਲਜੀਤ ਕਲਸੀ ਦੇ ਕੋਲੋਂ ਨਾ ਤਾਂ ਕੁਝ ਬਰਾਮਦ ਹੋਇਆ, ਨਾ ਦਲਜੀਤ ਕਲਸੀ ਅੰਮ੍ਰਿਤਪਾਲ ਦੀਆਂ ਕਿਸੇ ਗਤੀਵਿਧੀਆਂ 'ਚ ਸਿੱਧੇ ਰੂਪ 'ਚ ਸ਼ਾਮਲ ਸੀਗਾ, ਤਾਂ ਉਹਦੇ ਉੱਪਰ ਵੀ ਐਨਐਸਏ ਜਿਹੜਾ ਲਾਇਆ ਹੋਇਆ ਇਹ ਬਿਲਕੁਲ ਗਲਤ ਹੈ, ਇਹ ਗੈਰ ਕਾਨੂੰਨੀ ਹੈ ਤੇ ਉਹ ਵੀ ਹਾਈ ਕੋਰਟ 'ਚ ਪਹੁੰਚੇ ਹੋਏ ਨੇ। ਹੁਣ ਹਾਈ ਕੋਰਟ ਨੇ ਉਸ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੋਲੋਂ ਜਵਾਬ ਤਲਬ ਕੀਤਾ ਹੋਇਆ। ਪੰਜਾਬ ਸਰਕਾਰ ਨੇ ਆਪਣਾ ਜਵਾਬ ਹਾਈ ਕੋਰਟ 'ਚ ਭੇਜ ਦਿੱਤਾ ਹੋਇਆ, ਕੇਂਦਰ ਸਰਕਾਰ ਦਾ ਜਵਾਬ ਅਜੇ ਜਾਣਾ ਬਾਕੀ ਹੈ। ਤਾਂ ਇਹਨਾਂ ਦੋਵਾਂ ਕੇਸਾਂ ਦਾ ਨਿਪਟਾਰਾ ਕਈ ਕੁਝ ਸਾਬਤ ਕਰੇਗਾ। ਜੇਕਰ ਅਦਾਲਤ ਇਹਨਾਂ ਦੋਵਾਂ ਕੇਸਾਂ ਦੇ ਵਿੱਚ ਸਰਕਾਰ ਦੇ ਉਲਟ ਫੈਸਲਾ ਦੇ ਦਿੰਦੀ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋਏਗੀ, ਤਾਂ ਫਿਰ ਇਹ ਵੀ ਸਾਬਤ ਹੋਏਗਾ ਕਿ ਸਰਕਾਰਾਂ ਨੇ ਧੱਕਾ ਕੀਤਾ। ਤੇ ਜੇਕਰ ਅਦਾਲਤ ਜਿਹੜੀ ਆ ਉਹ ਫੈਸਲਾ ਅੰਮ੍ਰਿਤਪਾਲ ਹੋਰਾਂ ਦੀ ਧਿਰ ਦੇ ਉਲਟ ਦੇ ਦਿੰਦੀ ਹੈ ਤੇ ਸਰਕਾਰਾਂ ਦੇ ਐਨਐਸਏ ਲਾਉਣ ਨੂੰ ਤੇ ਵਧਾਉਣ ਨੂੰ ਵਾਜਬ ਕਰਾਰ ਦੇ ਦਿੰਦੀ ਹੈ, ਤਾਂ ਫਿਰ ਵੀ ਇਹ ਗੱਲ ਬਹੁਤ ਵੱਡੀ ਸਾਬਤ ਹੋਵੇਗੀ ਜਿਹੜੇ ਐਨਐਸਏ ਦੇ ਤਹਿਤ ਜੇਲ੍ਹ 'ਚ ਬੰਦ ਨੇ ਉਹਨਾਂ ਦੇ ਲਈ। ਵੈਸੇ ਇਸ ਦੇਸ਼ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਦਬਾਉਣ ਲਈ ਕੀਤੀਆਂ ਜਾਂਦੀਆਂ ਨੇ, ਬਹੁਤ ਸਾਰੇ ਇਹੋ ਜਿਹੇ ਐਕਟ ਧਾਰਾਵਾਂ ਆਵਾਜ਼ ਨੂੰ ਕੁਚਲਣ ਲਈ ਬਣਾਏ ਜਾਂਦੇ ਨੇ। ਇਹ ਅਕਸਰ ਹੀ ਇਹ ਗੱਲ ਬੋਲੀ ਜਾਂਦੀ ਹੈ, ਆਮ ਤੌਰ ਤੇ ਇਹ ਵਰਤੀ ਜਾਂਦੀ ਹੈ ਚੀਜ਼, ਔਰ ਪਿਛਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਜਿਹੜੇ ਬਣਾਏ ਹੋਏ ਕਾਨੂੰਨ ਨੇ ਉਹਨਾਂ ਨੂੰ ਵਰਤਿਆ ਗਿਆ। ਇੱਥੋਂ ਤੱਕ ਕਿ ਕੇਂਦਰੀ ਏਜੰਸੀਆਂ ਨੂੰ ਵੀ ਸਰਕਾਰਾਂ ਆਪਦੇ ਲਈ ਆਪਦੇ ਤਰੀਕੇ ਨਾਲ ਵਰਤ ਲੈਂਦੀਆਂ ਨੇ। ਜਿਵੇਂ ਕਿ ਜਿਹੜੀ ਈਡੀ ਹੈ ਉਹਨੂੰ ਤੇ ਸੀਬੀਆਈ ਨੂੰ ਪਿਛਲੇ ਦਿਨੀਂ ਸੁਪਰੀਮ ਕੋਰਟ ਨੇ, ਸਭ ਤੋਂ ਵੱਡੀ ਅਦਾਲਤ ਨੇ ਝਾੜ ਪਾਈ ਹੈ। ਇੱਥੋਂ ਤੱਕ ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਸਰਕਾਰ ਦੇ ਤੋਤੇ ਨਾ ਬਣੋ। ਇਹ ਏਡੀ ਵੱਡੀ ਗੱਲ ਕਹਿ ਦਿੱਤੀ, ਇਹ ਕੋਈ ਛੋਟੀ ਗੱਲ ਨਹੀਂ ਗੀ। ਜਦੋਂ ਸਭ ਤੋਂ ਵੱਡੀ ਅਦਾਲਤ ਨੇ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਸੁਪਰੀਮ ਕੋਰਟ ਨੇ ਸੀਬੀਆਈ ਨੂੰ ਕਿਹਾ ਸੀ ਕਿ ਕੇਂਦਰ ਸਰਕਾਰ ਦੇ ਤੋਤੇ ਨਾ ਬਣੋ, ਤੇ ਹੁਣ ਫਿਰ ਉਹੀ ਗੱਲ ਸੁਪਰੀਮ ਕੋਰਟ ਨੇ ਦੁਹਰਾਈ ਹੈ ਕੇਜਰੀਵਾਲ ਦੇ ਕੇਸ 'ਚ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮੁੱਖ ਤੇ ਵੱਡੀ ਗੱਲ ਬਣਦੀ ਹੈ ਕਿ ਜਿਹੜੀਆਂ ਉਹ ਏਜੰਸੀਆਂ ਜਿਨ੍ਹਾਂ ਨੂੰ ਖੋਜ ਬੀਨ ਜਾਂਚ ਪੜਤਾਲ ਵਾਲੀਆਂ ਏਜੰਸੀਆਂ ਮੰਨਿਆ ਜਾਂਦਾ ਹੈ, ਜੇ ਉਹਨਾਂ ਦੇ ਉੱਪਰ ਵੀ ਸਰਕਾਰਾਂ ਆਪਦੇ ਹਿਸਾਬ ਨਾਲ ਕੰਟਰੋਲ ਕਰਕੇ ਉਹਨਾਂ ਨੂੰ ਆਪਦੇ ਹਿਸਾਬ ਨਾਲ ਚਲਾਉਣਗੀਆਂ, ਤਾਂ ਫਿਰ ਇਨਸਾਫ ਦੀ ਉਮੀਦ, ਫਿਰ ਨਿਆਂ ਦੀ ਉਮੀਦ ਕਿੱਥੋਂ ਕੀਤੀ ਜਾਏਗੀ? ਤਾਂ ਹੁਣ ਅੰਮ੍ਰਿਤਪਾਲ ਦੇ ਕੇਸ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਹਾਈ ਕੋਰਟ ਕੀ ਫੈਸਲਾ ਦਿੰਦੀ ਹੈ। ਬਹੁਤ ਮਿਹਰਬਾਨੀ।